ਸੋਸ਼ਲ ਮੀਡੀਆ ਲਾ ਲਓ, ਨਿਊਜ਼ ਚੈਨਲ ਲਗਾ ਲਓ, ਹਰ ਜਗ੍ਹਾ ਇੱਕੋ ਇੱਕ ਵਿਸ਼ਾ ਹੈ, ਕਿਸਾਨ ਅੰਦੋਲਨ। ਇੰਨੀ ਦੇਰ ਤੋਂ ਜਾਂ ਜਿਹੜੀਆਂ ਸੜਕਾਂ ਬੰਦ ਕੀਤੀਆਂ ਜਾ ਰਹੀਆਂ, ਨੈਸ਼ਨਲ ਹਾਈਵੇ ਜਾਮ ਕੀਤੇ ਜਾ ਰਹੇ ਨੇ, ਉਹਦਾ ਨੁਕਸਾਨ ਕਿਹਨੂੰ ਹੋ ਰਿਹਾ? ਮੈਂ ਇੱਕੋ ਗੱਲ ਕਹਿਣਾ, ਕਿਸਾਨਾਂ ਨੂੰ ਲੋਨ ਵੀ ਫ੍ਰੀ ਦਿੱਤੇ ਜਾਂਦੇ ਨੇ, ਲੋਨ ਦਿੱਤੇ ਜਾਂਦੇ ਨੇ, ਬਾਅਦ ਜਦੋਂ ਅੰਦੋਲਨ ਹੁੰਦੇ ਨੇ, ਸਰਕਾਰਾਂ ਦੁਆਰਾ ਇਲੈਕਸ਼ਨ ਦੇ ਦੌਰਾਨ ਉਹਨਾਂ ਦੇ ਲੋਨ ਮਾਫ ਕਰ ਦਿੱਤੇ ਜਾਂਦੇ ਨੇ। ਬਿਜਲੀ ਇਹਨਾਂ ਨੂੰ ਫ੍ਰੀ ਦਿੱਤੀ ਜਾਂਦੀ ਹੈ, ਜਿਹਦਾ ਭਾਰ ਸਾਡੇ ਸ਼ਹਿਰੀ ਵਰਗ ਦੇ ਉੱਤੇ ਪੈਂਦਾ, ਉਹ ਕੌਣ ਭੁਗਤੇਗਾ? ਅੱਜ ਮੇਰੇ ਘਰ ਦਾ ਜਿਹੜਾ ਬਿੱਲ ਆ ਰਿਹਾ, ਪਿਛਲੇ ਕੁਝ ਸਾਲਾਂ ਨਾਲੋਂ ਡਬਲ ਬਿੱਲ ਆ ਰਿਹਾ।
ਦੇਸ਼ ਅੰਦਰ ਜਿੱਥੇ ਕਿਸਾਨ ਆਰਡੀਨੈਂਸ ਦੇ ਵਿਰੋਧ ਵਿੱਚ ਅੰਦੋਲਨ ਲੜ ਰਹੇ, ਉੱਥੇ ਹੀ ਸ਼ਿਵ ਸੈਨਾ ਦੇ ਰਾਜੀਵ ਟੰਡਨ ਨੇ ਕਿਸਾਨਾਂ ਅੰਦੋਲਨ ਤੇ ਵੱਡਾ ਬਿਆਨ ਆਇਆ ਹੈ। ਰਾਜੀਵ ਟੰਡਨ ਨੇ ਗੱਲਬਾਤ ਕਰਦੇ ਕਿਹਾ ਹੈ ਕਿ ਜੋ ਕਿਸਾਨ ਅੰਦੋਲਨ ਲੜ ਰਹੇ ਨੇ, ਉਹਨਾਂ ਨਾਲ ਟ੍ਰੇਨਾਂ ਬੰਦ ਹੋਈਆਂ ਪਈਆਂ ਨੇ, ਸ਼ਹਿਰੀ ਲੋਕਾਂ ਦੇ ਕੰਮਕਾਜ ਠੱਪ ਹੋਏ ਪਏ ਨੇ। ਕਿਸਾਨ ਅੰਦੋਲਨ ਕਾਰਨ ਸਭ ਤੋਂ ਵੱਡਾ ਨੁਕਸਾਨ ਸ਼ਹਿਰੀ ਲੋਕਾਂ ਦਾ ਹੋ ਰਿਹਾ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੀ ਆੜ ਵਿੱਚ ਕੁਝ ਖਾਲਿਸਤਾਨੀ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਕਿਉਂਕਿ ਕਿਸਾਨਾਂ ਦੇ ਅੰਦੋਲਨ ਵਿੱਚ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ, ਜਿਸ ਵੱਲ ਸਰਕਾਰ ਨੂੰ ਖਾਸ ਧਿਆਨ ਦੇਣ ਦੀ ਲੋੜ ਹੈ।
ਲਓ, ਹਰ ਜਗ੍ਹਾ ਇੱਕੋ ਇੱਕ ਵਿਸ਼ਾ ਹੈ, ਕਿਸਾਨ ਅੰਦੋਲਨ। ਕਈ ਲੋਕ ਸਵਾਲ ਵੀ ਸਾਡੇ ਤੋਂ ਚੱਕਦੇ ਨੇ ਵੀ ਸ਼ਿਵ ਸੈਨਾ ਪੰਜਾਬ ਦੇ ਲੋਕ, ਜਿਹੜੇ ਹਿੰਦੂ ਲੋਕ ਨੇ, ਜਿਹੜੇ ਹਿੰਦੂ ਲੀਡਰ ਨੇ, ਉਹ ਲੋਕ ਕਿਸਾਨ ਅੰਦੋਲਨ ਦਾ ਸਮਰਥਨ ਕਰਦੇ ਹੈ ਜਾਂ ਨਹੀਂ ਕਰਦੇ। ਬਿਲਕੁਲ ਮੈਂ ਅੱਜ ਸਪਸ਼ਟ ਕਰਨਾ ਚਾਹਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਆਪਣੀ ਫੇਸਬੁੱਕ ਤੇ ਲਾਈਵ ਹੋ ਕੇ ਮੈਂ ਇੱਕੋ ਗੱਲ ਕਹਿਣਾ ਚਾਹਾਂਗਾ, ਸ਼ਹਿਰੀ ਵਰਗ ਦੀਆਂ ਆਪਣੀਆਂ ਸਮੱਸਿਆ, ਕਿਆ ਉਸ ਤੇ ਕਿਸੇ ਸਰਕਾਰ ਦੁਆਰਾ, ਕਿਸੇ ਰਾਜਨੀਤਿਕ ਪਾਰਟੀ ਦੁਆਰਾ ਧਿਆਨ ਦਿੱਤਾ ਗਿਆ? ਕਿਸਾਨ ਜਿਹੜੇ ਮੁੱਦਿਆਂ ਨੂੰ ਲੈ ਕੇ ਨੈਸ਼ਨਲ ਹਾਈਵੇ ਜਾਮ ਕਰਕੇ ਬੈਠੇ ਨੇ, ਟ੍ਰੇਨਾਂ ਨੂੰ ਬੰਦ ਕਰਕੇ ਬੈਠੇ ਨੇ, ਉਹਦਾ ਨੁਕਸਾਨ ਕਿਹਨੂੰ ਹੋ ਰਿਹਾ? ਕਿਆ ਇਹ ਸੋਚਿਆ ਕਿਸੇ ਕਿਸਾਨ ਵਰਗ ਦੇ ਲੀਡਰ ਨੇ? ਕਿਆ ਕਿਸੇ ਰਾਜਨੀਤਿਕ ਪਾਰਟੀ ਨੇ ਇਹ ਸੋਚਿਆ ਵੀ ਜਿਹੜੀਆਂ ਟ੍ਰੇਨਾਂ ਬੰਦ ਪਈਆਂ ਇੰਨੀ ਦੇਰ ਤੋਂ ਜਾਂ ਜਿਹੜੀਆਂ ਸੜਕਾਂ ਬੰਦ ਕੀਤੀਆਂ ਜਾ ਰਹੀਆਂ, ਨੈਸ਼ਨਲ ਹਾਈਵੇ ਜਾਮ ਕੀਤੇ ਜਾ ਰਹੇ ਨੇ, ਉਹਦਾ ਨੁਕਸਾਨ ਕਿਹਨੂੰ ਹੋ ਰਿਹਾ?
ਮੈਂ ਲੁਧਿਆਣਾ ਸ਼ਹਿਰ ਦਾ ਰਹਿਣ ਵਾਲਾ। ਸਾਡਾ ਸ਼ਹਿਰ ਹੋਜਰੀ ਤੇ ਡਿਪੈਂਡ ਕਰਦਾ ਜਾਂ ਸਾਈਕਲ ਇੰਡਸਟਰੀ ਨੂੰ ਡਿਪੈਂਡ ਕਰਦਾ। ਜਿੰਨਾ ਸਾਡੇ ਸ਼ਹਿਰ ਦੇ ਵਿੱਚ ਵਪਾਰ ਹੈ, ਪੰਜਾਹ ਪਰਸੈਂਟ ਹੋਜਰੀ ਦਾ ਤੇ ਪੰਜਾਹ ਪਰਸੈਂਟ ਸਾਈਕਲ ਇੰਡਸਟਰੀ ਨੂੰ ਕੰਮ ਕਰਦਾ। ਜਿਹੜਾ ਹੋਜਰੀ ਦਾ ਵਪਾਰ ਹੈ, ਸੀਜ਼ਨਲ ਵਪਾਰ ਹੁੰਦਾ। ਜਦੋਂ ਠੰਡ ਪੈਂਦੀ ਹੈ, ਵਪਾਰੀਆਂ ਦੇ ਚਿਹਰੇ ਵਿੱਚ ਮੁਸਕਾਨ ਆਉਂਦੀ ਹੈ ਵੀ ਲੋਕ ਸਾਡਾ ਹੁਣ ਮਾਲ ਲੈਣ ਆਉਣਗੇ, ਵਪਾਰੀ ਸਾਡਾ ਮਾਲ ਲੈਣ ਆਉਣਗੇ ਤੇ ਸਾਡਾ ਮਾਲ ਅਸੀਂ ਵੇਚਾਂਗੇ ਤੇ ਪੈਸੇ ਘਰ ਲੈ ਕੇ ਆਵਾਂਗੇ। ਪਰ ਹੋ ਕੀ ਰਿਹਾ? ਹੋ ਕੀ ਰਿਹਾ? ਪਹਿਲਾਂ ਤਾਂ ਕਿਸਾਨ ਅੰਦੋਲਨ ਨੇ ਟ੍ਰੇਨਾਂ ਬੰਦ ਕਰਕੇ ਰੱਖੀਆਂ। ਜਿਹੜਾ ਦੂਰੋਂ ਵਪਾਰੀ ਆਣਾ ਸੀ, ਉਹ ਸਾਡੇ ਸ਼ਹਿਰ 'ਚ ਨਹੀਂ ਆ ਪਾਇਆ ਡਰ ਦੇ ਕਾਰਨ, ਕਿਉਂਕਿ ਅੰਬਾਲੇ ਤੋਂ ਬਾਅਦ ਲੁਧਿਆਣੇ ਤੱਕ ਟ੍ਰੇਨਾਂ ਨਹੀਂ ਆ ਰਹੀਆਂ ਸੀਗੀਆਂ, ਜਿਹਦਾ ਨੁਕਸਾਨ ਕਿਹਨੂੰ ਹੋਇਆ? ਹੋਜਰੀ ਵਪਾਰੀ ਨੂੰ। ਜਿਹੜੀਆਂ ਹੋਰ ਚੀਜ਼ਾਂ ਵੀ ਆਣੀਆਂ ਸੀਗੀਆਂ, ਦਾਲਾਂ ਦੂਲਾਂ ਕੁਝ ਵੀ, ਜਿਹੜਾ ਵੀ ਹੋਰ ਦੂਜੇ ਰਾਜਾਂ ਤੋਂ ਸਮਾਨ ਆ ਰਿਹਾ, ਉਹਦਾ ਨੁਕਸਾਨ ਕਿਹਨੂੰ ਹੋ ਰਿਹਾ? ਜਿਹੜਾ ਕੱਚਾ ਮਾਲ ਦੂਜੇ ਰਾਜ ਤੋਂ ਸਾਡੇ ਕੋਲ ਆਉਂਦਾ, ਉਹਦਾ ਨੁਕਸਾਨ ਕਿਹਨੂੰ ਹੋ ਰਿਹਾ? ਉਹ ਸਾਡੇ ਸ਼ਹਿਰੀ ਵਰਗ ਨੂੰ ਨੁਕਸਾਨ ਹੋ ਰਿਹਾ। ਕੁਝ ਦਿਨ ਰਹਿ ਗਏ ਨੇ ਹੋਜ਼ਰੀ ਦੇ ਸੀਜ਼ਨ ਨੂੰ, ਹੋਜ਼ਰੀ ਦੇ ਵਪਾਰ ਨੂੰ। ਹੁਣੇ ਪਿਛਲੇ ਕੁਝ ਦਿਨ ਪਹਿਲਾਂ ਸਰਦੀ ਪਈ, ਲੋਕਾਂ ਦੇ, ਵਪਾਰੀਆਂ ਦੇ ਚਿਹਰੇ 'ਚ ਮੁਸਕਾਨ ਆਈ ਵੀ ਠੰਡ ਪੈ ਗਈ ਹੈ, ਵੀ ਸਾਡੇ ਕੋਲ ਜਿਹੜਾ ਮਾਲ ਬਣਿਆ ਇਹ ਜਲਦ ਤੋਂ ਜਲਦ ਨਿਕਲ ਜਾਏਗਾ ਤੇ ਸਾਡੇ ਪੈਸੇ ਸਾਡੇ ਘਰ ਆਣਗੇ। ਪਰ ਹੋਇਆ ਕੀ? ਜਦੋਂ ਮਾਲ ਜਾਣ ਦਾ ਟਾਈਮ ਆਇਆ ਤਾਂ ਕਿਸਾਨ ਅੰਦੋਲਨ ਕਰਕੇ ਕਿਸਾਨਾਂ ਨੇ ਨੈਸ਼ਨਲ ਹਾਈਵੇ ਜਾਮ ਕਰ ਦਿੱਤੇ। ਸਾਡੇ ਮਾਲ ਨਾ ਤਾਂ ਅਸੀਂ ਟ੍ਰੇਨਾਂ 'ਤੇ ਭੇਜਣ ਜੋਗੇ ਹਾਂ, ਕਿਉਂਕਿ ਟ੍ਰੇਨਾਂ ਬੰਦ ਨੇ। ਦੂਜੇ ਪਾਸੋਂ ਕਿਸਾਨਾਂ ਨੇ ਨੈਸ਼ਨਲ ਹਾਈਵੇ ਜਾਮ ਕਰ ਦਿੱਤੇ, ਸਾਡੇ ਮਾਲ ਜਿਹੜੇ ਨੇ ਟਰਾਂਸਪੋਰਟਾਂ ਦੇ ਉੱਤੇ ਰੁਲਦੇ ਫਿਰਦੇ ਪਏ ਨੇ। ਇਹਦਾ ਹਰਜਾਨਾ ਕੌਣ ਭਰੇਗਾ? ਜਿਹੜਾ ਸਾਨੂੰ ਇਹ ਘਾਟਾ ਪਊਗਾ, ਇਹਦਾ ਨੁਕਸਾਨ ਕੌਣ ਭਰੇਗਾ? ਸਾਡਾ ਇੱਕੋ ਇੱਕ ਸਵਾਲ।
ਟੰਡਨ ਸਾਹਿਬ, ਜਿਹੜਾ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ, ਉਹਦੇ ਬਾਰੇ ਜਿਹੜੇ ਉਹ ਬਿੱਲਾਂ ਦਾ ਵਿਰੋਧ ਕਰ ਰਹੇ ਹੋ, ਕਹਿੰਦੇ ਇਹ 'ਚ ਸਾਡਾ ਨੁਕਸਾਨ ਹੋਊਗਾ, ਇਹਦੇ ਬਾਰੇ ਤੁਹਾਡਾ ਕੀ?
ਬਿਲਕੁਲ ਇੱਕੋ ਹੀ ਗੱਲ, ਮੇਰਾ ਹੋਜ਼ਰੀ ਦਾ ਕੰਮ ਹੈ, ਮੇਰੇ ਦੋਸਤ ਬੈਠੇ ਨੇ, ਮੇਰੇ ਮਿੱਤਰ ਬੈਠੇ ਨੇ, ਉਹਨਾਂ ਦਾ ਵੀ ਹੋਜ਼ਰੀ ਦਾ ਕੰਮ ਹੈ। ਕੋਈ ਨਾਈਟ ਸੂਟ ਬਣਾਉਂਦਾ, ਕੋਈ ਲੇਡੀ ਸੂਟ ਬਣਾਉਂਦਾ, ਕੋਈ ਜੈਂਟਸ ਕੋਟੀ ਬਣਾਉਂਦਾ। ਕਿਸੇ ਵੀ ਸਰਕਾਰ ਦੁਆਰਾ, ਕਿਸੇ ਵੀ ਉਦਯੋਗਿਕ ਵਪਾਰੀ ਮੰਡਲ ਸਰਕਾਰ ਦੁਆਰਾ ਕਿਆ ਉਸ ਚੀਜ਼ ਦੀ ਗਰੰਟੀ ਦਿੱਤੀ ਜਾਂਦੀ ਹੈ ਵੀ ਜਾਓ ਤੁਸੀਂ ਰਾਜੀਵ ਟੰਡਨ ਜੀ, ਤੁਸੀਂ ਜਾ ਕੇ ਲੇਡੀ ਕੋਟੀ ਬਣਾਓ, ਤੁਸੀਂ ਜੈਂਟਸ ਕੁੜਤਾ ਪਜਾਮਾ ਬਣਾਓ, ਤੁਹਾਡਾ ਮਾਲ ਜਿਹੜਾ ਤੁਸੀਂ ਬਣਾਓਗੇ ਅਸੀਂ ਉਹਦੀ ਖਰੀਦਣ ਦੀ ਗਰੰਟੀ ਅਸੀਂ ਆਪ ਲਾਂਗੇ? ਕਿਆ ਕੋਈ ਸਰਕਾਰ ਸਾਡਾ ਮਾਲ ਖਰੀਦਦੀ ਹੈ? ਪਹਿਲੀ ਗੱਲ ਤਾਂ ਸ਼ਹਿਰੀ ਵਰਗ ਜਿੰਨੀ ਬਿਜਲੀ ਲੈ ਰਿਹਾ, ਬਿਲਕੁਲ ਮਹਿੰਗੀ ਬਿਜਲੀ ਲੈ ਰਿਹਾ। ਕਾਰਨ ਕਿਸਾਨਾਂ ਨੂੰ ਬਿਜਲੀ ਦਿੱਤੀ ਜਾਂਦੀ ਹੈ, ਮੁਫਤ ਬਿਜਲੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਸਬਸਿਡੀਆਂ ਬਿਲਕੁਲ ਦਿੱਤੀਆਂ ਜਾਂਦੀਆਂ ਨੇ, ਲੋਨ ਉਹਨਾਂ ਦੇ ਮਾਫ ਕੀਤੇ ਜਾਂਦੇ ਨੇ। ਸ਼ਹਿਰੀਆਂ ਨੂੰ ਕੀ ਦਿੱਤਾ ਜਾਂਦਾ? ਮੈਂ ਇੱਕੋ ਗੱਲ ਕਹਿਣਾ, ਕਿਸਾਨਾਂ ਨੂੰ ਲੋਨ ਵੀ ਫ੍ਰੀ ਦਿੱਤੇ ਜਾਂਦੇ ਨੇ, ਲੋਨ ਦਿੱਤੇ ਜਾਂਦੇ ਨੇ। ਬਾਅਦ ਜਦੋਂ ਅੰਦੋਲਨ ਹੁੰਦੇ ਨੇ, ਸਰਕਾਰਾਂ ਦੁਆਰਾ ਇਲੈਕਸ਼ਨ ਦੇ ਦੌਰਾਨ ਉਹਨਾਂ ਦੇ ਲੋਨ ਮਾਫ ਕਰ ਦਿੱਤੇ ਜਾਂਦੇ ਨੇ। ਬਿਜਲੀ ਇਹਨਾਂ ਨੂੰ ਫ੍ਰੀ ਦਿੱਤੀ ਜਾਂਦੀ ਹੈ, ਜਿਹਦਾ ਭਾਰ ਸਾਡੇ ਸ਼ਹਿਰੀ ਵਰਗ ਦੇ ਉੱਤੇ ਪੈਂਦਾ, ਉਹ ਕੌਣ ਭੁਗਤੇਗਾ? ਅੱਜ ਮੇਰੇ ਘਰ ਦਾ ਜਿਹੜਾ ਬਿੱਲ ਆ ਰਿਹਾ, ਪਿਛਲੇ ਕੁਝ ਸਾਲਾਂ ਨਾਲੋਂ ਡਬਲ ਬਿੱਲ ਆ ਰਿਹਾ। ਕਿਉਂ? ਦਿਨ ਪ੍ਰਤੀ ਦਿਨ ਰੇਟ ਵਧ ਰਹੇ ਨੇ। ਹਰਿਆਣਾ ਦੇ ਵਿੱਚ ਬਿਜਲੀ ਢਾਈ ਰੁਪਏ ਮਿਲਦੀ ਪਈ ਹੈ, ਦਿੱਲੀ ਤਿੰਨ ਰੁਪਏ ਮਿਲਦੀ ਪਈ ਹੈ, ਪੰਜਾਬ 'ਚ ਬਾਰਾਂ ਰੁਪਏ, ਤੇਰਾਂ ਰੁਪਏ ਰੇਟ ਅਸੀਂ ਭਰ ਰਹੇ ਹਾਂ। ਇਹਦਾ ਜ਼ਿੰਮੇਦਾਰ ਕੌਣ ਹੈ? ਕਿਸੇ ਲੀਡਰ ਨੇ ਸ਼ਹਿਰੀ ਲੋਕਾਂ ਦਾ ਸੋਚਿਆ ਵੀ ਸ਼ਹਿਰੀ ਵਰਗ ਨੂੰ ਕੀ ਮੁਸੀਬਤ ਹੈ, ਸ਼ਹਿਰੀ ਵਰਗ ਕੀ ਦੁੱਖ ਝੇਲ ਰਿਹਾ? ਹਰ ਵਿਅਕਤੀ ਨੂੰ ਸਿਰਫ ਇੱਕੋ ਲੱਗਦਾ, ਸਾਡਾ ਵੋਟ ਬੈਂਕ ਕਿਸਾਨ ਅੰਦੋਲਨ, ਕਿਸਾਨ, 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 ਕਿਸਾਨ। ਮੈਂ ਕਹਿੰਦਾ ਉਹਨਾਂ ਦੇ ਹੱਕ ਦੀ ਲੜਾਈ ਲੜੋ, ਜੋ ਸਹੀ ਮੰਗਾਂ ਉਹਨਾਂ ਦੀਆਂ ਮੰਨੋ, ਪਰ ਉਹਦਾ ਭਾਰ ਸ਼ਹਿਰੀ ਵਰਗ ਦੇ ਉੱਤੇ ਨਾ ਪਾਇਆ ਜਾਵੇ। ਨਾ ਤੋੜੋ ਸ਼ਹਿਰ ਦੀ ਕਰਮ ਕਮਰ, ਨਾ ਤੋੜੋ ਵਪਾਰ ਦੀ ਕਰਮ ਕਮਰ। ਅਰਬਾਂ ਖਰਬਾਂ ਰੁਪਏ ਦਾ ਮਾਲ ਹੋਜਰੀਆਂ ਦਾ ਲੋਕਾਂ ਦੇ ਘਰਾਂ 'ਚ ਬਣਿਆ ਬੈਠਾ, ਟਰਾਂਸਪੋਰਟਾਂ ਤੇ ਰੁਲਦਾ ਫਿਰਦਾ, ਉਹਨੂੰ ਕੌਣ ਸੰਭਾਲੇਗਾ? ਉਹ ਕਿੱਦਾਂ ਪਹੁੰਚੂਗਾ ਦੁਕਾਨ ਦੂਜੇ ਸਟੇਟਾਂ ਦੇ ਰਾਜੇ ਦੁਕਾਨਦਾਰਾਂ ਦੇ ਕੋਲ? ਮੇਰੇ ਪੈਸੇ ਦਾ ਜਿਹੜਾ ਨੁਕਸਾਨ ਹੋਊਗਾ, ਉਹਨੂੰ ਕੌਣ ਭਰੇਗਾ? ਕਿਹੜਾ ਰਾਜਨੀਤਿਕ ਪਾਰਟੀ ਦਾ ਜਿਹੜਾ ਲੀਡਰ ਹੈ, ਜਿਹੜਾ ਪ੍ਰਧਾਨ ਹੈ, ਕਿਆ ਸ਼ਹਿਰੀ ਵਰਗ ਦਾ ਜਿਹੜਾ ਨੁਕਸਾਨ ਹੋ ਰਿਹਾ, ਜਿਹੜੀਆਂ ਮਹਿੰਗੀਆਂ ਦਾਲਾਂ, ਸਬਜ਼ੀਆਂ, ਕੱਚਾ ਮਾਲ ਅਸੀਂ ਲੋਕ ਲੈ ਰਹੇ ਹਾਂ, ਕਿਆ ਉਹਦਾ ਨੁਕਸਾਨ ਤੁਸੀਂ ਭਰੋਗੇ?
ਟੰਡਨ ਸਾਹਿਬ, ਤੁਸੀਂ ਇੱਕ ਗੱਲ ਹੋਰ ਕਹਿੰਦੇ ਹੋ ਕਿ ਵੀ ਇਹ ਜਿਹੜਾ ਅਹ, ਕਿਸਾਨ ਅੰਦੋਲਨ ਹੈ, ਇਹਦੇ ਵਿੱਚ ਕਿਸਾਨ ਨਹੀਂ, ਬਾਹਰੋਂ ਪ੍ਰੇਰਿਤ ਹੈ। ਇਹ ਕਿਸ ਬਿਨਾ ਤੇ ਕਹਿੰਦੇ ਹੋ?
ਬਿਲਕੁਲ, ਅਸੀਂ ਕੁਝ ਫੋਟੋਆਂ ਦੇਖੀਆਂ, ਕੁਝ ਸੋਸ਼ਲ ਚੈਨਲ 'ਤੇ ਦੇਖਿਆ, ਅੱਤਵਾਦੀ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਫੋਟੋਆਂ ਲੈ ਕੇ, ਪੋਸਟਰ ਲੈ ਕੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਕੀ ਕਹਿ ਰਿਹਾ ਇੱਕ ਕਿਸਾਨ? ਕੀ ਕਹਿ ਰਿਹਾ ਇੱਕ ਕਿਸਾਨ ਦੇ ਰੂਪ ਦੇ ਵਿੱਚ ਕੱਟੜਵਾਦੀ, ਖਾਲਿਸਤਾਨੀ, ਅੱਤਵਾਦੀ ਕਹਿ ਰਿਹਾ, ਅਸੀਂ ਤਾਂ ਇੰਦਰਾ ਗਾਂਧੀ ਨਹੀਂ ਛੱਡੀ ਤੇ ਮੋਦੀ ਕਿੱਥੋਂ ਛੱਡ ਦਾਂਗੇ? ਉਹ ਕੀ ਕਹਿ ਰਿਹਾ ਵੀ ਦੇਸ਼ ਦਾ ਪ੍ਰਧਾਨ ਮੰਤਰੀ ਅਸੀਂ ਪਹਿਲਾਂ ਮਾਰਤੀ, ਵੀ ਅਸੀਂ ਹੁਣ ਮੋਦੀ ਵੀ ਮਾਰਾਂਗੇ। ਕਿੰਨੀ ਸ਼ਰਮ ਦੀ ਗੱਲ ਹੈ। ਮੈਂ ਬਿਲਕੁਲ ਗੱਲ ਕਲੀਅਰ ਕਹਿ ਰਿਹਾ, ਕਿਸਾਨ ਅੰਦੋਲਨ ਦੀ ਆੜ ਦੇ ਵਿੱਚ ਕੱਟੜਵਾਦੀ ਖਾਲਿਸਤਾਨੀ ਪੰਜਾਬ ਦਾ ਹਾਲਾਤ ਖਰਾਬ ਕਰਨ ਨੂੰ ਫਿਰਦੇ ਨੇ। ਅਗਰ ਪੰਜਾਬ ਦੇ ਹਾਲਾਤ ਖਰਾਬ ਹੋਏ ਤਾਂ ਉਹਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ ਹੋਏਗੀ।
ਟੰਡਨ ਸਾਹਿਬ, ਤੁਹਾਨੂੰ ਇਹ ਅਹ, ਜਿਹੜਾ ਆਪਾਂ ਅੰਦੋਲਨ ਦਿਖਾ ਰਹੇ ਹੈ, ਆਪਾਂ ਚੈਨਲ ਦਿਖਾ ਰਹੇ ਸਾਰੇ, ਤੁਹਾਨੂੰ ਕੀ ਲੱਗਦਾ ਹੈ ਵੀ ਇਹਨੂੰ ਜਿਹੜਾ ਇਹਦੇ ਪਿੱਛੇ ਜਿਹੜਾ ਵਰਕ ਹੋ ਰਿਹਾ ਹੈ, ਜਿਹੜਾ ਇਹਦੇ ਪਿੱਛੇ ਸਮਰਥਨ ਹੈ, ਉਹ ਕਿਹਦਾ ਹੈ ਤੇ ਕਿੱਦਾਂ ਇਹ ਜੇਸੀਬੀ ਮਸ਼ੀਨਾਂ ਇਹ ਉਹ?
ਬਿਲਕੁਲ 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 ਪੰਜਾਬ ਦੇ ਹਾਲਾਤ ਖਰਾਬ ਕਰਨ ਦੇ ਲਈ ਪਾਕਿਸਤਾਨ ਦੇ ਵਿੱਚ ਪਿੱਛੇ ਬੈਠੀ ਆਈਐਸਆਈਐਸ ਏਜੰਸੀ, ਵਿਦੇਸ਼ਾਂ 'ਚ ਜਿਹੜੇ ਕੱਟੜਵਾਦੀ ਬੈਠੇ ਨੇ, ਜਿਹੜੇ ਪੰਜਾਬ ਨੂੰ ਹਿੰਦੁਸਤਾਨ ਚੋਂ ਅਲੱਗ ਕਰਕੇ ਖਾਲਿਸਤਾਨ ਬਣਾਉਣ ਦੀ ਗੱਲ ਕਰ ਰਹੇ ਨੇ, ਉਹਨਾਂ ਦੁਆਰਾ ਪ੍ਰਯੋਜਿਤ ਤੇ ਕਿਸਾਨ ਅੰਦੋਲਨ ਕੀਤਾ ਜਾ ਰਿਹਾ ਹੈ ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਪੰਜਾਬ ਨੂੰ ਦਿਖਾਇਆ ਜਾਵੇ ਵੀ ਦਿੱਲੀ ਤੁਹਾਡੀ ਦੁਸ਼ਮਣ ਹੈ, ਜਿੱਦਾਂ ਉੱਨੀ ਸੌ ਅੱਸੀ, ਉੱਨੀ ਸੌ ਚੁਰਾਸੀ ਵੇਲੇ ਕੀਤਾ ਗਿਆ ਵੀ ਦਿੱਲੀ ਪੰਜਾਬ ਦੀ ਦੁਸ਼ਮਣ। ਹੁਣ ਵੀ ਜਿਹੜੇ ਹਾਲਾਤ ਨੇ, ਜਿਹੜੇ ਲੋਕ ਕੁਝ ਵਿੱਚ ਬੈਠੇ, ਕਿਸਾਨ ਵਿੱਚ ਵੀ ਬੈਠੇ, ਕੱਟੜਵਾਦੀ ਜਿਹੜੇ ਲੋਕ ਬਿਆਨਬਾਜ਼ੀ ਕਰ ਰਹੇ ਨੇ, ਉਹਨਾਂ ਦੇ ਮਨਸੂਬੇ ਵੀ ਇਹੀ ਨੇ। ਉਹ ਵੀ ਇਹੀ ਕਹਿ ਰਹੇ ਨੇ ਵੀ ਜਿਹੜਾ ਦਿੱਲੀ ਦਾ ਸ਼ਾਸਕ ਹੈ ਮੋਦੀ, ਅਸੀਂ ਇਹਨੂੰ ਵੀ ਮਾਰ ਦਿਆਂਗੇ, ਅਸੀਂ ਇੰਦਰਾ ਗਾਂਧੀ ਨਹੀਂ ਛੱਡੀ। ਮੈਂ ਫੇਰ ਕਿਸਾਨ ਵੀਰਾਂ ਨੂੰ ਅਪੀਲ ਕਰਨਾ ਚਾਹਾਂਗਾ ਵੀ ਜਿਹੜੀ ਵੀ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਸ਼ਾਂਤੀਪ੍ਰਿय ਗੱਲ ਕਰੋ। ਸੜਕਾਂ ਜਿਹੜੀਆਂ ਜਾਮ ਕੀਤੀਆਂ ਖੋਲੋ, ਸਾਡੇ ਸ਼ਹਿਰੀਆਂ ਦਾ ਵਪਾਰ ਦਾ ਨੁਕਸਾਨ ਨਾ ਕਰੋ। ਜੈ ਹਿੰਦ, ਜੈ ਭਾਰਤ।